ਸ਼੍ਰੋਮਣੀ ਅਕਾਲੀ ਦਲ ਲਗਾਤਾਰ ਗਿਰਦਾ ਜਾ ਰਿਹਾ ਹੈ ਤੇ ਉਹਨੂੰ ਖੜਾ ਕਰਨ ਵਾਸਤੇ ਕਈ ਕਮੇਟੀਆਂ ਬਣੀਆਂ, ਕਈ ਬਦਲਾਅ ਕੀਤੇ ਗਏ, ਪਰ ਕਿਤੇ ਨਾ ਕਿਤੇ ਜਾ ਕੇ ਫਿਰ ਤੋਂ ਡਾਊਨਫਾਲ ਆਉਂਦਾ ਜਾ ਰਿਹਾ।
ਬਹੁਤ ਸਾਰਿਆਂ ਨੇ ਡੋਬਣ ਦੇ ਵਿੱਚ ਵੀ ਕੋਈ ਕਸਰ ਬਾਕੀ ਨਹੀਂ ਰੱਖੀ। ਸੰਸਥਾਵਾਂ ਉਦੋਂ ਚੱਲਦੀਆਂ ਨੇ ਜਦੋਂ ਚਲਾਉਣ ਵਾਲੇ ਨਿਰਵਿਰੋਧ, ਚਲਾਉਣ ਵਾਲੇ ਸਵਾਰਥੀ ਨਾ ਹੋਣ। ਲੋਕ ਇਹ ਪੁੱਛਦੇ ਨੇ ਕਿ ਕੋਈ ਅਕਾਲੀ ਦਲ ਦੇ ਜਦੋਂ ਇਹ ਜੁੜ ਕੇ ਬਹਿੰਦੇ ਆ, ਕੋਈ ਗੱਲ ਹੀ ਨਹੀਂ ਕਰਦੇ, ਸਿਰਫ ਜੈਕਾਰਾ ਛੱਡ ਕੇ ਤੁਰੇ ਆਉਂਦੇ ਆ, ਸਾਰੇ ਅਧਿਕਾਰ ਦੇ ਦਿਓ ਪ੍ਰਧਾਨ ਸਾਹਿਬ ਨੂੰ। ਦੋ ਹਜ਼ਾਰ ਬਾਈ ਤੋਂ ਬਾਅਦ ਇਹਨਾਂ ਨੇ ਇੱਕ ਕਮੇਟੀ ਬਣਾਈ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ। ਉਹਨਾਂ ਨੇ ਜੋ ਸਿਫਾਰਸ਼ਾਂ ਦਿੱਤੀਆਂ ਉਹਨਾਂ ਨੂੰ ਸਿਰ ਉੱਤੋਂ ਦੀ ਲੰਘਾਤਾ। ਪ੍ਰਧਾਨ ਸਾਹਿਬ ਪ੍ਰਧਾਨ ਨੇ, ਬਾਕੀ ਬੰਦੇ ਚੁਣ ਲਓ। ਅਕਾਲੀ ਦਲ ਸਿਧਾਂਤਕ ਪਾਰਟੀ ਸੀ, ਅੱਜ ਕਿੰਨੇ ਕੁ ਸਿਧਾਂਤ ਨੇ, ਅੱਜ ਸਾਡੇ ਦੋਗਲੇ ਚਿਹਰੇ ਨੇ। ਕਈਆਂ ਦਾ ਵਿਚਾਰ ਸੀ ਕਿ ਫਰੀਦਕੋਟ ਤੇ ਖਡੂਰ ਸਾਹਿਬ ਤੋਂ ਉਮੀਦਵਾਰ ਖੜਾ ਨਾ ਕੀਤਾ ਜਾਵੇ। ਉਦੋਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਇਹ ਤਾਂ ਏਜੰਸੀਆਂ ਦਾ ਬੰਦਾ ਹੈ, ਇਹ ਤਾਂ ਫਲਾਨਾ ਹੈ, ਢਿਮਕਾ ਹੈ। ਤੇ ਹੁਣ ਉਸੇ ਗੱਲ ਨੂੰ ਪਲਟ ਕੇ ਦੂਜੇ ਪਾਸੇ ਵਿੱਚ ਚੱਲ ਗਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਲੰਧਰ ਦੇ ਵਿੱਚ ਜਿਹੜੀ ਕਿਰਾਏ ਦੇ ਕੋਠੀ ਲਈ ਆ, ਉਹ ਕਾਫੀ ਚਰਚਾ ਦੇ ਵਿੱਚ ਆ ਗਈ।
ਵਿਰੋਧੀਆਂ ਨੇ ਸਵਾਲ ਉਠਾਤਾ ਕਿ ਅਜੇ ਤਾਂ ਕੇਜਰੀਵਾਲ ਅੰਦਰ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਹਟਾ ਦੇਣਾ ਸੀ, ਫਿਰ ਇਹ ਕਰਨ ਕੀ, ਚੰਡੀਗੜ੍ਹ ਸਰਕਾਰੀ ਕੋਠੀ ਇਹਨਾਂ ਕੋਲੇ ਰਹਿਣੀ ਨਹੀਂ, ਇਹਨਾਂ ਨੇ ਕਿਤੇ ਨਾ ਕਿਤੇ ਤਾਂ ਰਹਿਣਾ ਹੀ ਹੈ। ਜਿਹੜੀ ਗੱਲ ਤੁਸੀਂ ਪਹਿਲੇ ਦਿਨ ਕਹੀ ਸੀ ਕਿ ਹੁਣ ਸਰਕਾਰ ਲੋਕਾਂ ਦੀਆਂ ਸੱਥਾਂ ਚੋਂ ਚੱਲੇਗੀ, ਪਿੰਡਾਂ ਦੀਆਂ ਚੋਂ, ਉਹ ਅਜੇ ਤੱਕ ਤਾਂ ਚੱਲਦੀ ਨਜ਼ਰ ਨਹੀਂ ਆਈ।
ਅਰਵਿੰਦ ਕੇਜਰੀਵਾਲ ਜੋ ਕਿ ਇੱਕ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਹਾਲਾਂਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਪਰ ਈਡੀ ਨੇ ਹਾਈ ਕੋਰਟ ਦਾ ਰੁਖ ਕਰ ਲਿਆ ਜੀ।
ਹੁਣ ਹਾਈ ਕੋਰਟ ਦੇ ਵਿੱਚ ਚਲੇ ਗਏ, ਹਾਈ ਕੋਰਟ ਨੇ ਰੋਕ ਲਾਤੀ, ਨੋਟਿਸ ਜਾਰੀ ਕਰਤਾ। ਇਹਨਾਂ ਨੇ ਭੰਗੜੇ ਵੀ ਬਹੁਤ ਪਾਲੇ ਸੀ, ਆਤਿਸ਼ਬਾਜ਼ੀਆਂ ਚਲਾਤੀਆਂ, ਪਟਾਕੇ ਚਲਾਤੇ। ਏਮਜ ਦੇ ਡਾਕਟਰਾਂ ਨੇ ਸਲਾਹ ਦਿੱਤੀ ਆ ਕਿ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਪੂਰੀਆਂ, ਭਟੂਰੇ ਤੇ ਪਰੌਂਠੇ ਖਵਾਏ ਜਾਣ ਤਾਂ ਕਿ ਉਹ ਭਲਵਾਨ ਚੰਗਾ ਬਣ ਜਾਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੋੜ ਲੈ ਕੇ। ਇਹ ਪ੍ਰੋਗਰਾਮ ਸਾਡਾ ਹਫ਼ਤਾਵਾਰੀ ਪ੍ਰੋਗਰਾਮ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਫ਼ਤੇ ਭਰ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਲਗਾਤਾਰ ਗਿਰਦਾ ਜਾ ਰਿਹਾ ਹੈ ਤੇ ਉਹਨੂੰ ਖੜਾ ਕਰਨ ਵਾਸਤੇ ਕਈ ਕਮੇਟੀਆਂ ਬਣੀਆਂ, ਕਈ ਬਦਲਾਅ ਕੀਤੇ ਗਏ, ਪਰ ਕਿਤੇ ਨਾ ਕਿਤੇ ਜਾ ਕੇ ਫਿਰ ਤੋਂ ਡਾਊਨਫਾਲ ਆਉਂਦਾ ਜਾ ਰਿਹਾ, ਅੰਦਰਲਾ ਕਲੇਸ਼ ਮੁੱਕਣ ਦਾ ਨਾਮ ਨਹੀਂ ਰਿਹਾ। ਜਿਹੜੀ ਕਮੇਟੀ ਸੰਗਠਨ ਕੀਤਾ ਗਿਆ ਜੀ ਕੋਰ ਕਮੇਟੀ ਦਾ, ਉਹਦੇ ਤੇ ਵੀ ਹੁਣ ਸਵਾਲ ਖੜੇ ਹੋ ਗਏ ਨੇ ਜੀ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸਾਡੀ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ। ਇਹ ਪਾਰਟੀ ਬਹੁਤ ਕੁਰਬਾਨੀਆਂ ਦੇ ਨਾਲ ਬਣੀ ਸੀ, ਪਰ ਮਾਫ ਕਰਿਓ, ਜਿੱਥੇ ਬਹੁਤ ਸਾਰੇ ਸਿਰਮੌਰ ਆਗੂਆਂ ਦਾ ਨਾਂ ਚੱਲਦਾ ਹੈ, ਉਹਨਾਂ ਨੇ ਆਪਣੀ ਪਾਰਟੀ ਨੂੰ ਚਲਾਇਆ ਤੇ ਬਹੁਤ ਸਾਰਿਆਂ ਨੇ ਡੋਬਣ ਦੇ ਵਿੱਚ ਵੀ ਕੋਈ ਕਸਰ ਬਾਕੀ ਨਹੀਂ ਰੱਖੀ। ਸੰਸਥਾਵਾਂ ਉਦੋਂ ਚੱਲਦੀਆਂ ਨੇ ਜਦੋਂ ਚਲਾਉਣ ਵਾਲੇ ਨਿਰਵਿਰੋਧ, ਚਲਾਉਣ ਵਾਲੇ ਸਵਾਰਥੀ ਨਾ ਹੋਣ, ਬਾਬੇ ਨਾਨਕ ਦੇ ਵਾਂਗ ਤੇਰਾ ਤੇਰਾ ਤੋਲਣ ਵਾਲੇ ਹੋਣ। ਤੇ ਜਦੋਂ ਮੇਰਾ ਮੇਰਾ ਆ ਗਿਆ, ਉਦੋਂ ਫਿਰ ਪਾਰਟੀਆਂ ਲੰਬਾ ਸਮਾਂ ਚੱਲਦੀਆਂ ਨਹੀਂ। ਇੱਕ ਸੰਤ ਮਹਾਤਮਾ ਹੋਏ ਨੇ, ਮੈਂ ਨਾਂ ਤਾਂ ਨਹੀਂ ਲਵਾਂਗਾ, ਨਾ ਪਤਾ ਮੈਨੂੰ, ਉਹਨਾਂ ਦੇ ਕੋਲ ਕੁਝ ਆਗੂ ਗਏ। ਉਹ ਕਹਿੰਦੇ, ਭਾਈ ਜਦੋਂ ਰਾਜਾ ਵਪਾਰੀ ਬਣ ਜੇ ਨਾ, ਫਿਰ ਰਾਜ ਸੁਖੀ ਨਹੀਂ ਰਹਿੰਦਾ। ਸ਼੍ਰੋਮਣੀ ਅਕਾਲੀ ਦਲ ਕਿਸੇ ਵੇਲੇ ਇਹਦੇ ਚਾਰ ਧਿਰ ਹੁੰਦੇ ਸੀ। ਨੰਬਰ ਇੱਕ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਜੇ ਸਰਕਾਰ ਹੁੰਦੀ ਸੀ ਤਾਂ ਮੁੱਖ ਮੰਤਰੀ। ਇਹਨੇ ਬਹੁਤ ਜ਼ਿਆਦਾ ਲੋਕ ਆਮ ਤੌਰ ਤੇ ਇਹਨਾਂ ਨੂੰ ਸਿੱਖਾਂ ਦੀ ਪਾਰਟੀ ਕਹਿੰਦੇ ਸੀ, ਪਰ ਬੁੱਧੀ ਨਾਲ ਹੁੰਦੀ ਹੈ। ਮੈਂ ਅੱਜ ਇੱਕ ਆਗੂ ਨੂੰ ਹੁਣੇ ਸੁਣ ਰਿਹਾ ਸੀ ਜਦੋਂ ਤੁਸੀਂ ਮੇਰੇ ਕੋਲ ਆਏ ਹੋ ਪ੍ਰੋਗਰਾਮ ਤੇ, ਉਹ ਕਹਿੰਦੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਦੂਰਅੰਦੇਸ਼ੀ, ਅਸੀਂ ਬਾਰਡਰ ਸਟੇਟ ਹੈ। ਉਹਨਾਂ ਨੇ ਕਹਿੰਦੇ ਇਕੱਠੇ ਪੰਜਾਬ ਦੇ ਵਿੱਚ ਜਦੋਂ ਸਨਅਤ ਦਾ ਵਿਕਾਸ ਕੀਤਾ, ਉਹ ਸਨਅਤ ਗੁੜਗਾਉਂ ਵਾਲੇ ਪਾਸੇ ਨੂੰ ਲਾਈ ਤਾਂ ਕਿ ਬਾਰਡਰ ਤੋਂ ਦੂਰ ਰਹੇ, ਨੁਕਸਾਨ ਨਾ ਹੋਵੇ। ਅਸੀਂ ਇਹ ਸੂਬੇ ਤੋਂ ਸੂਬੀ ਕਬੂਲ ਕਰ ਲਈ। ਅਜੇ ਯਾਦ ਕਰੋ, ਜੇ ਇਹ ਸਾਰਾ ਇਕੱਠਾ ਹੁੰਦਾ ਤਾਂ ਤਰਬਕ ਦੇ ਲੋਕ ਪੰਜਾਬ ਤੋਂ ਇਹਦੀਆਂ ਸੀਟਾਂ ਵੀ ਤੀਹ ਹੋਣੀਆਂ ਸੀ। ਅਸੀਂ ਉਹ ਚੀਜ਼ ਕਰ ਨਹੀਂ ਸਕੇ।
ਸੋ ਜਿਵੇਂ ਜਿਵੇਂ ਅਕਾਲੀ ਦਲ ਦੇ ਵਿੱਚ ਨਿਗਾਰ ਆਇਆ, ਦੋ ਹਜ਼ਾਰ ਪੰਦਰਾਂ ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਉਦੋਂ ਬਾਅਦ ਤਾਂ ਜਮੇ ਹੀ ਥੱਲੇ ਨੂੰ ਗਿਆ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਪਾਰਟੀ ਘਟਦੀ ਘਟਦੀ ਪੰਦਰਾਂ ਵਿਧਾਨ ਸਭਾ ਸੀਟਾਂ ਤੇ ਆ ਗਈ। ਉੱਨੀ ਦੀਆਂ ਲੋਕ ਸਭਾ ਦੇ ਚੋਣਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਅਕਾਲੀ ਦਲ ਦਾ ਪ੍ਰਧਾਨ ਤੇ ਉਹਨਾਂ ਦੀ ਧਰਮ ਪਤਨੀ ਦੋ ਹੀ ਜਿੱਤੇ, ਕੁੱਲ ਚਾਰ ਕਹਿ ਲਓ ਕਿਉਂਕਿ ਦੋ ਭਾਜਪਾ ਜਿੱਤ ਗਈ ਸੀ। ਦੋ ਹਜ਼ਾਰ ਬਾਈ ਦੇ ਵਿੱਚ ਲੱਗਿਆ ਅਕਾਲੀ ਦਲ ਸੰਭਲੇਗਾ, ਅਕਾਲੀ ਦਲ ਅੱਗੇ ਜਾਏਗਾ, ਅਕਾਲੀ ਦਲ ਦੇ ਵਿੱਚ ਰਹਿ ਗਏ ਸਿਰਫ ਤਿੰਨ। ਆ ਹੁਣ ਲੋਕ ਸਭਾ ਦੇ ਵਿੱਚ ਇੱਕ ਤੇ ਦਸ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਲੋਕ ਇਹ ਪੁੱਛਦੇ ਨੇ ਕਿ ਕੋਈ ਅਕਾਲੀ ਦਲ ਦੇ ਜਦੋਂ ਇਹ ਜੁੜ ਕੇ ਬਹਿੰਦੇ ਆ, ਕੋਈ ਗੱਲ ਹੀ ਨਹੀਂ ਕਰਦੇ, ਸਿਰਫ ਜੈਕਾਰਾ ਛੱਡ ਕੇ ਤੁਰੇ ਆਉਂਦੇ ਆ, ਸਾਰੇ ਅਧਿਕਾਰ ਦੇ ਦਿਓ ਪ੍ਰਧਾਨ ਸਾਹਿਬ ਨੂੰ। ਆ ਪਿੱਛੇ ਵੀ ਕੋਰ ਕਮੇਟੀ ਹੋਈ, ਉਹਦੇ ਵਿੱਚ ਵੀ ਇਸੇ ਤਰ੍ਹਾਂ ਦੀ ਗੱਲ ਆਈ। ਦੋ ਹਜ਼ਾਰ ਬਾਈ ਤੋਂ ਬਾਅਦ ਇਹਨਾਂ ਨੇ ਇੱਕ ਕਮੇਟੀ ਬਣਾਈ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ। ਉਹਨਾਂ ਨੇ ਜੋ ਸਿਫਾਰਸ਼ਾਂ ਦਿੱਤੀਆਂ ਉਹਨਾਂ ਨੂੰ ਸਿਰ ਉੱਤੋਂ ਦੀ ਲੰਘਾਤਾ। ਪ੍ਰਧਾਨ ਸਾਹਿਬ ਪ੍ਰਧਾਨ ਨੇ, ਬਾਕੀ ਬੰਦੇ ਚੁਣ ਲਓ। ਜਦੋਂ ਤੱਕ ਤੁਸੀਂ ਕਿਸੇ ਬਿਮਾਰੀ ਦੀ ਜੜ 'ਚ ਨਹੀਂ ਜਾਓਗੇ, ਉਹਦਾ ਇਲਾਜ ਨਹੀਂ ਹੋਇਆ ਕਰਦਾ। ਸੋ ਮੇਰੀ ਸਿਨਮਰ ਬੇਨਤੀ ਹੈ ਕਿ ਅਕਾਲੀ ਦਲ ਲੋਕਾਂ ਲਈ ਖੜਦਾ ਹੁੰਦਾ ਸੀ ਤੇ ਅੱਜ ਅਕਾਲੀ ਦਲ ਲੋਕਾਂ ਲਈ ਕਿੰਨਾ ਕੁ ਖੜਦਾ ਹੈ। ਤੇ ਜਦੋਂ ਤੱਕ ਤੇਰਾ ਤੇਰਾ ਤੇ ਮੇਰਾ ਮੇਰਾ ਦੂਰ ਨਹੀਂ ਹੁੰਦਾ, ਅਕਾਲੀ ਦਲ ਸਿਧਾਂਤਕ ਪਾਰਟੀ ਸੀ, ਅੱਜ ਕਿੰਨੇ ਕੁ ਸਿਧਾਂਤ ਨੇ, ਅੱਜ ਸਾਡੇ ਦੋਗਲੇ ਚਿਹਰੇ ਨੇ। ਕਈਆਂ ਦਾ ਵਿਚਾਰ ਸੀ ਕਿ ਫਰੀਦਕੋਟ ਤੇ ਖਡੂਰ ਸਾਹਿਬ ਤੋਂ ਉਮੀਦਵਾਰ ਖੜਾ ਨਾ ਕੀਤਾ ਜਾਵੇ। ਉਦੋਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਇਹ ਤਾਂ ਏਜੰਸੀਆਂ ਦਾ ਬੰਦਾ ਹੈ, ਇਹ ਤਾਂ ਫਲਾਨਾ ਹੈ, ਢਿਮਕਾ ਹੈ। ਤੇ ਹੁਣ ਉਸੇ ਗੱਲ ਨੂੰ ਪਲਟ ਕੇ ਦੂਜੇ ਪਾਸੇ ਵਿੱਚ ਚੱਲ ਗਏ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਕੋਈ ਜ਼ਿਆਦਾ ਇਸ ਤਰ੍ਹਾਂ ਦੀ ਗੱਲ ਠੀਕ ਨਹੀਂ ਹੁੰਦੀ। ਅਕਾਲੀ ਦਲ ਸਿਰ ਜੋੜ ਕੇ ਬੈਠੇ, ਕਿੱਥੇ ਕਿੱਥੇ ਗਲਤੀਆਂ ਹੋਈਆਂ ਨੇ, ਝੁੰਦਾ ਸਾਹਿਬ ਦੀ ਰਿਪੋਰਟ ਲਾਗੂ ਕਿਉਂ ਨਹੀਂ ਕੀਤੀ ਉਹ ਕਮੇਟੀ ਦੀ? ਇਸ ਕਰਕੇ ਹੀ ਅਕਾਲੀ ਦਲ ਦਾ ਇਹ ਹਾਲ ਹੋਇਆ। ਜੇ ਅਜੇ ਵੀ ਨਾ ਸੰਭਲੇ ਤਾਂ ਅੱਜ ਦਸ ਜ਼ਮਾਨਤਾਂ ਹੋਈਆਂ ਨੇ ਜ਼ਬਤ, ਕੱਲ ਪਤਾ ਨਹੀਂ ਕੀ ਹੋਵੇਗਾ।
ਜੀ। ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਲੰਧਰ ਦੇ ਵਿੱਚ ਜਿਹੜੀ ਕਿਰਾਏ ਦੇ ਕੋਠੀ ਲਈ ਆ, ਉਹ ਕਾਫੀ ਚਰਚਾ ਦੇ ਵਿੱਚ ਆ ਗਈ ਹੈ ਜੀ।
ਦੇਖੋ, ਭਗਵੰਤ ਮਾਨ ਨੇ ਜਦੋਂ ਜਿਮਨੀ ਚੋਣ ਲਾਗੂ ਹੋਈ, ਇਹ ਐਲਾਨ ਹੋ ਗਿਆ ਜਲੰਧਰ ਵਾਲੀ ਪੱਛਮੀ ਦਾ, ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਹਮ ਤੋਂ ਉੱਥੇ ਕੋਠੀ ਲੈ ਲਈ, ਉਹਨੂੰ ਕਲੀ ਕੂਚੀ ਵੀ ਕਰਾਤੀ, ਮੈਂ ਇੱਥੇ ਰਹਾਂਗਾ। ਤੇ ਲੋਕਾਂ ਨੇ ਪੁੱਛਿਆ ਵੀ ਗਾਹਾਂ ਚਾਰ ਜਿਮਨੀ ਚੋਣਾਂ ਹੋਰ ਆ ਰਹੀਆਂ ਨੇ, ਫਿਰ ਚਾਰ ਹੋਰ ਲਾਉਂਗੇ ਤੁਸੀਂ?
ਚਲੋ ਬਰਨਾਲਾ ਛੱਡ ਦਿੰਨੇ ਆ, ਉਹ ਤਾਂ ਤੁਹਾਡਾ ਹੋਮ ਡਿਸਟ੍ਰਿਕਟ ਹੈ ਪੁਰਾਣਾ, ਗਿੱਦੜਬਾਹਾ ਆ ਰਹੀ ਹੈ, ਡੇਰਾ ਬਾਬਾ ਨਾਨਕ ਤੇ ਜਿਹੜਾ ਉਹ ਚੱਬੇਵਾਲ ਸਾਹਿਬ ਵਾਲੀ ਹੈ, ਕੀ ਤੁਸੀਂ ਉੱਥੇ ਵੀ ਫਿਰ? ਔਰ ਵਿਰੋਧੀਆਂ ਨੇ ਸਵਾਲ ਉਠਾਤਾ ਕਿ ਅਜੇ ਤਾਂ ਕੇਜਰੀਵਾਲ ਅੰਦਰ ਨਹੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਹਟਾ ਦੇਣਾ ਸੀ, ਫਿਰ ਇਹ ਕਰਨ ਕੀ? ਚੰਡੀਗੜ੍ਹ ਸਰਕਾਰੀ ਕੋਠੀ ਇਹਨਾਂ ਕੋਲੇ ਰਹਿਣੀ ਨਹੀਂ, ਇਹਨਾਂ ਨੇ ਕਿਤੇ ਨਾ ਕਿਤੇ ਤਾਂ ਰਹਿਣਾ ਹੀ ਹੈ। ਜਦੋਂ ਕਿ ਮੁੱਖ ਮੰਤਰੀ ਦਾ ਤਰਕ ਇਹ ਹੈ ਕਿ ਮਾਝੇ ਦੁਆਬੇ ਨੂੰ ਚੰਡੀਗੜ੍ਹ ਆਉਣ ਲੱਗਿਆ ਟਾਈਮ ਲੱਗਦਾ ਹੈ, ਮੈਂ ਉੱਥੇ ਰਹਿ ਜਾ ਕਰਾਂਗਾ। ਤੇ ਕਈ ਇਹ ਕਹਿੰਦੇ ਆ ਕਿ ਤੁਸੀਂ ਕਿਹੜਾ ਤੁਰ ਕੇ ਜਾਣਾ, ਜਾਣਾ ਤਾਂ ਤੁਸੀਂ ਹੈਲੀਕਾਪਟਰ ਤੇ ਹੈ। ਉਹ ਹੈਲੀਕਾਪਟਰ ਤਾਂ ਐਂ ਗੜੀਰਾ ਬਣਾ ਲਿਆ ਜਿਵੇਂ ਦੂਜੇ ਰਾਜਾਂ ਦੇ ਵਿੱਚ ਤੁਸੀਂ ਧੂਈ ਫਿਰਦੇ ਹੋ ਆਪਦੇ ਸੁਪਰੀਮੋ ਨੂੰ, ਤੇ ਸਰਕਟ ਹਾਊਸ ਸਾਰੀਆਂ ਥਾਵਾਂ ਤੇ ਹੈਗੇ ਆ। ਤੁਸੀਂ ਕੋਠੀ 'ਚ ਬੈਠੋ, ਸਰਕਟ ਹਾਊਸ ਬੈਠੋ, ਤੁਸੀਂ ਲੋਕਾਂ ਦੇ ਵਿੱਚ ਜੁੜੋ। ਜਿਹੜੀ ਗੱਲ ਤੁਸੀਂ ਪਹਿਲੇ ਦਿਨ ਕਹੀ ਸੀ ਕਿ ਹੁਣ ਸਰਕਾਰ ਲੋਕਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਿੰਡਾਂ ਦੀਆਂ 'ਚੋਂ, ਉਹ ਅਜੇ ਤੱਕ ਤਾਂ ਚੱਲਦੀ ਨਜ਼ਰ ਨਹੀਂ ਆਈ। ਕਿੰਨਾ ਕੁ ਲੋਕਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਹੈ, ਨੇੜੇ ਢੁੱਕਣ ਦਿੱਤਾ ਜਾਂਦਾ ਹੈ, ਇਹ ਸਭ ਦੇ ਸਾਹਮਣੇ ਹੈ। ਸੋ ਮੈਂ ਸਮਝਦਾ ਲੋਕਾਂ ਨੂੰ ਤੁਸੀਂ ਉਹ ਕੰਮ ਕਰੋ ਜਿਹੜਾ ਲੋਕਾਂ ਦੇ ਨੇੜੇ ਜਾ ਕੇ ਹੈ। ਰਹਿਣਾ ਕਿੱਥੇ ਰਹਿਣਾ ਨਹੀਂ ਰਹਿਣਾ ਇਹ ਤੁਹਾਡੀ ਆਪਣੀ ਮੌਜ ਹੈ, ਜਿੱਥੇ ਮਰਜ਼ੀ ਰਹੋ, ਪਰ ਜਿੱਥੇ ਜਾਂਦੇ ਹੋ ਉੱਥੇ ਲੋਕਾਂ ਦੇ ਨਾਲ ਮਿਲੋ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ। ਲੋਕਾਂ ਤੋਂ ਜਿਵੇਂ ਜਿਵੇਂ ਤੁਸੀਂ ਦੂਰ ਭੱਜੋਗੇ ਉਨਾ ਹੀ ਤੁਹਾਡੇ ਹੈ। ਗੁਰਦਾਸ ਮਾਨ ਸਾਹਿਬ ਨੇ ਕਿਹਾ ਨਾ, ਜੇ ਲੋਕਾਂ ਕੋਲੋਂ ਦੂਰ ਨੱਸੋਗੇ, ਹੈ ਨਾ, ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ ਹੈ।
ਜੀ
ਉਹ ਕਹਿੰਦੇ ਸਥਿਤੀ ਇਹੋ ਜਿਹੀ ਆਉਂਦੀ ਹੈ, ਜੇ ਤੁਸੀਂ ਦੂਰ ਨੱਸੋਗੇ ਤਾਂ ਲੋਕ ਵੀ ਦੂਰ ਨੱਸਣਗੇ, ਜੇ ਤੁਸੀਂ ਲੋਕਾਂ 'ਚ ਜਾਓਗੇ, ਨੇੜੇ ਜਾਓਗੇ ਤਾਂ ਲੋਕ ਤੁਹਾਡੇ ਨਾਲ ਆਉਣਗੇ।
ਜੀ।
ਸੋ ਇਸ ਕਰਕੇ ਮਾਨ ਸਾਹਿਬ ਨੂੰ ਚਾਹੀਦਾ ਕਿ ਆਪਣਾ ਜਿਹੜਾ ਸਿਸਟਮ ਹੈ ਉਹਨੂੰ ਸਮੀਖਿਆ ਕਰਕੇ ਉਸ ਤੋਂ ਬਾਅਦ ਲੋਕਾਂ ਦੇ ਕੰਮ ਕਿਵੇਂ ਹੋਣੇ ਨੇ ਇਸ ਗੱਲ ਵੱਲ ਵਧਣਾ ਚਾਹੀਦਾ।
ਜੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਲੋਕ ਸਭਾ ਚੋਣਾਂ ਦੇ ਵਿੱਚ ਨਤੀਜੇ ਬਹੁਤ ਜ਼ਿਆਦਾ ਮਾੜੇ ਨੇ, ਉਸ ਤੋਂ ਬਾਅਦ ਮੀਟਿੰਗਾਂ ਕੀਤੀਆਂ ਗਈਆਂ ਐਮਐਲਏ ਦੇ ਨਾਲ, ਐਮਪੀਆਂ ਦੇ ਨਾਲ, ਤੇ ਦੂਜੇ ਪਾਸੇ ਜੋ ਗੱਲਬਾਤ ਨਿਕਲ ਕੇ ਸਾਹਮਣੇ ਆਈ ਵੀ ਨਸ਼ੇ ਨੂੰ ਲੈ ਕੇ ਕਾਫੀ ਮੁੱਦਾ ਮੰਨਿਆ ਜਾ ਰਿਹਾ ਸੀ। ਪੰਜਾਬ ਸਰਕਾਰ ਵੱਲੋਂ ਲਗਾਤਾਰ ਪੁਲਿਸ ਅਧਿਕਾਰੀਆਂ ਨੇ ਮੀਟਿੰਗ ਕੀਤੀ ਗਈ ਤੇ ਮੀਟਿੰਗ ਤੋਂ ਬਾਅਦ ਤਬਾਦਲੇ ਕਰ ਦਿੱਤੇ ਗਏ ਤੇ ਵਿਰੋਧੀਆਂ ਨੇ ਲਗਾਤਾਰ ਇਸ ਦਾ ਵਿਰੋਧ ਕੀਤਾ ਜੀ।
ਦੇਖੋ, ਜਿਹੜਾ ਤਬਾਦਲੇ ਕਰਨਾ ਹਾਲਾਂਕਿ ਸਰਕਾਰ ਦਾ ਆਪਣਾ ਅਧਿਕਾਰ ਖੇਤਰ ਹੈ, ਉਹ ਕਿਸੇ ਦਾ ਤਬਾਦਲਾ ਕਿਤੇ ਕਰੇ ਮੁਲਾਜ਼ਮ ਨੂੰ ਜਾਣਾ ਪੈਂਦਾ ਹੈ। ਇਸ ਆੜ ਦੇ ਵਿੱਚ ਇਹ ਤਾਂ ਨਸ਼ਾ ਵਿਕਾਉਂਦਾ, ਇਹ ਤਾਂ ਇਹਦੇ ਮਤਲਬ ਉਹਨਾਂ ਤੇ ਟੈਗ ਲਾਤਾ, ਭਾਵੇਂ ਉਹ ਨਸ਼ੇ ਦੇ ਨੇੜੇ ਖੜਦਾ ਵੀ ਨਾ ਹੋਵੇ।
ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ। ਇਹਦਾ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਨਾਲੋਂ ਇੱਕ ਰਿਵਿਊ ਕਰੋ, ਪੁਰਾਣਿਆਂ ਤੇ ਜਾਓ, ਜਿਨ੍ਹਾਂ ਤੇ ਇਲਜ਼ਾਮ ਲੱਗੇ ਸੀ ਉਹਨਾਂ ਨੂੰ ਕਿਸੇ ਸਿਰੇ ਲਾਤਾ, ਵੱਡੇ ਅਧਿਕਾਰੀਆਂ ਤੇ ਜਿਨ੍ਹਾਂ ਦੇ ਮੋਢਿਆਂ ਤੇ ਨਵਾਂ ਤਾਰਾ ਲਾਉਣ ਦੀ ਥਾਂ ਨਹੀਂ। ਤੁਹਾਡਾ ਇੱਕ ਰਾਜਜੀਤ ਸਿੰਘ ਵਿਜੀਲੈਂਸ ਦੇ ਦਫ਼ਤਰ 'ਚ ਬੈਠਾ ਹੈ, ਉਸੇ ਦਿਨ ਉਹਦੀ ਜ਼ਮਾਨਤ ਤੇ ਫੈਸਲਾ ਲੱਗਿਆ ਵਾ ਹਾਈ ਕੋਰਟ ਦੇ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਸੀ ਕਿ ਭਾਈ ਤੇਰੇ ਤੇ ਬਹੁਤ ਵੱਡੇ ਇਲਜ਼ਾਮ ਨੇ, ਤੂੰ ਖੜ੍ਹ ਇੱਥੇ, ਹਾਈ ਕੋਰਟ ਦਾ ਫੈਸਲਾ ਸੁਣ ਲਈਏ ਫੇਰ ਕਰਾਂਗੇ। ਬੰਦਾ ਨਿਕਲਿਆ ਨਹੀਂ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਬੰਦਾ ਨਿਕਲਿਆ ਨਹੀਂ ਹਾਈ ਕੋਰਟ ਦੇ ਵਿੱਚੋਂ, ਉਹਦੇ ਵਿਰੁੱਧ ਹੁਕਮ ਆ ਗਿਆ, ਅੱਜ ਤੱਕ ਉਹ ਫੇਰ ਨਹੀਂ ਲੱਭਿਆ। ਤੇ ਜਦੋਂ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਉੱਥੋਂ ਗਾਹਾਂ ਵਾਲੇ ਪਾਸੇ ਨੂੰ ਨਾ ਜਾਂਦੇ ਨੇ, ਇਹ ਚੀਜ਼ਾਂ ਬਹੁਤ ਅਹਿਮ ਨੇ। ਤੁਸੀਂ ਸੰਬੰਧਿਤ ਐਸਐਸਪੀ ਉਹਦੇ ਤੇ ਕਦਮ ਉਠਾਓ। ਜੇ ਉਹਦੇ ਖੇਤਰ ਦੇ ਵਿੱਚ ਕੋਈ ਬੰਦਾ, ਕੋਈ ਮੁਲਾਜ਼ਮ ਕੁਤਾਹੀ ਕਰਦਾ, ਨਾਲ ਜਵਾਬਦੇਹੀ ਉਹਦੀ ਹੋਵੇ। ਤੁਸੀਂ ਕਈ ਹੈ ਅਧਿਕਾਰੀ ਜਿਹੜੇ ਜਾ ਜਾ ਕੇ ਕੰਮ ਕਰਦੇ ਆ, ਫੀਲਡ ਦੇ ਵਿੱਚ ਵੀ ਕੰਮ ਕਰਦੇ ਆ। ਸਰਦਾਰ ਹਰਪ੍ਰੀਤ ਸਿੰਘ ਸਿੱਧੂ ਜਿਨ੍ਹਾਂ ਨੂੰ ਇਮਾਨਦਾਰ ਮੰਨਿਆ ਜਾਂਦਾ ਹੈ, ਉਹਨਾਂ ਦਾ ਕਿੰਨਾ ਕੁ ਉਹਨਾਂ ਦੀਆਂ ਸਿਫਾਰਸ਼ਾਂ ਬੜੇ ਸਰਦਾਰ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ ਤੇ ਟਾਈਮ ਤਾਂ ਥੋੜ੍ਹਾ ਜਿਹਾ ਨਾ ਲੰਘਿਆ, ਉਹ ਕੰਮ ਕਰਨ ਵਾਲੇ ਬੰਦੇ ਨੇ, ਅੱਗੇ ਇਮਾਨਦਾਰ ਨੇ, ਪਰ ਜਿਹੜੀਆਂ ਜੁੰਡਲੀਆਂ ਹੋਰ ਪੈਦਾ ਹੋਈਆਂ ਵੀਆਂ ਨੇ ਉਹਨਾਂ ਨੂੰ ਕਦੋਂ ਭਾਉਂਦਾ, ਤੇ ਉਹਨਾਂ ਨੂੰ ਹੀ ਪਾਸੇ ਕਰਾਤਾ। ਹਾਲਾਂਕਿ ਉਹਨਾਂ ਨੂੰ ਬੜੇ ਜ਼ੋਰ ਨਾਲ ਲਿਆਂਦਾ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਵੱਲੋਂ। ਕੰਮ ਕਰਨ ਵਾਲੇ ਬਹੁਤ ਪਏ ਨੇ, ਉਹਨਾਂ ਨੂੰ ਪਛਾਣਨ ਦੀ ਲੋੜ ਹੈ। ਉਹ ਖੂੰਜੇ ਲਾਈਨ ਲਾਏ ਵੇ ਨੇ, ਕਿਉਂਕਿ ਚਾਪਲੂਸੀ ਉਹਨਾਂ ਦੇ ਕੋਲ ਨਹੀਂ, ਉਹਨਾਂ ਕੋਲ ਕੰਮ ਹੈ। ਕਈ ਅਧਿਕਾਰੀ ਹੈ ਜਿਨ੍ਹਾਂ ਦੀ ਸਹੁੰ ਨਹੀਂ ਕੋਈ ਖਾ ਸਕਦੇ ਵੀ ਇਹ ਕੋਈ ਪੁੱਠਾ ਕੰਮ ਕਰਨਗੇ। ਆ ਤੁਹਾਡੇ ਅਜੇ ਵੀ ਨੇ ਜਿਨ੍ਹਾਂ ਨੂੰ ਕਮਿਸ਼ਨਰ ਤੌਰ ਤੇ ਲਾਇਆ, ਰਣਜੀਤ ਸਿੰਘ ਢਿੱਲੋਂ, ਮਨਦੀਪ ਸਿੰਘ ਸਿੱਧੂ, ਤਮਾਮ ਮੈਂ ਦੋ ਨਾਂ ਲਏ ਤੇ ਇਸ ਤਰ੍ਹਾਂ ਦੇ ਬਹੁਤ ਅਧਿਕਾਰੀ ਹੈ। ਸੋ ਉਹਨਾਂ ਨੂੰ ਪਛਾਣ ਕੇ ਉਹਨਾਂ ਨੂੰ ਲਾਉਣ ਦੀ ਲੋੜ ਹੈ, ਤੁਹਾਡੀ ਸਮੱਸਿਆ ਆਪੇ ਹੱਲ ਹੋ ਜੂ। ਮੇਰੀ ਜਾਣਕਾਰੀ ਦੇ ਮੁਤਾਬਕ ਜਿਨ੍ਹਾਂ ਨੂੰ ਤੁਸੀਂ ਦੂਜੇ ਥਾਂ ਤੇ ਦਸ ਹਜ਼ਾਰ ਨੂੰ ਕੀਤਾ, ਉਹਨਾਂ ਚੋਂ ਅੱਧੇ ਕੁ ਤਾਂ ਸਵੈ ਇੱਛਾ ਨਾਲ ਰਿਟਾਇਰਮੈਂਟ ਲੈਣ ਲੱਗੇ ਨੇ। ਪਹਿਲੇ ਹੀ ਥਾਣੇ ਖਾਲੀ ਤੁਰੇ ਫਿਰਦੇ ਆ। ਤੇ ਜੇ ਇਹ ਵੀ ਇਹਦੇ ਤੇ ਵਿਚਾਰ ਸੋਚੋ, ਨਿੱਠ ਕੇ ਵਿਚਾਰ ਕਰੋ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਇਸ ਕਿਸਮ ਦੇ ਆ ਜਿਨ੍ਹਾਂ ਨੂੰ ਗਰਾਊਂਡ ਰਿਐਲਿਟੀ ਤੱਕ ਦਾ ਪਤਾ ਹੈ, ਪਿੰਡ 'ਚ ਉੱਠੇ ਵੀ ਹੈ।
ਉਹਨਾਂ ਨੂੰ ਚਾਹੀਦਾ ਕਿ ਉਸ ਤਰੀਕੇ ਦੇ ਨਾਲ ਕੰਮ ਕੀਤਾ ਜਾਵੇ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਜੋ ਕਿ ਇੱਕ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ, ਹਾਲਾਂਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਪਰ ਈਡੀ ਨੇ ਹਾਈ ਕੋਰਟ ਦਾ ਰੁਖ ਕਰ ਲਿਆ ਜੀ।
ਦੋਸ਼ ਲੱਗਦਾ ਕਿ ਹਾਈ ਕੋਰਟ ਦਾ ਰੁਖ ਵੀ ਉਦੋਂ ਕਰ ਲਿਆ ਜਦੋਂ ਤੱਕ ਆਰਡਰ ਨਹੀਂ ਜਾਰੀ ਹੋਏ ਸੀ ਅਜੇ ਤੱਕ ਰਾਊਜ ਐਵਨਿਊ ਅਦਾਲਤ ਦੇ।
ਜੀ।
ਇਹ ਚੀਜ਼ ਤੇ ਕਾਫੀ ਸਵਾਲ ਉੱਠਦੇ ਆ। ਇਹ ਚੀਜ਼ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ, ਬਹੁਤ ਜ਼ਿਆਦਾ। ਚਾਹੀਦਾ ਇਹ ਹੈ ਇਸ ਮਾਮਲੇ ਦੇ ਵਿੱਚ ਹੁਣ ਹਾਈ ਕੋਰਟ ਦੇ ਵਿੱਚ ਚਲੇ ਗਏ, ਹਾਈ ਕੋਰਟ ਨੇ ਰੋਕ ਲਾਤੀ, ਨੋਟਿਸ ਜਾਰੀ ਕਰਤਾ। ਇਹਨਾਂ ਨੇ ਭੰਗੜੇ ਵੀ ਬਹੁਤ ਪਾਲੇ ਸੀ, ਆਤਿਸ਼ਬਾਜ਼ੀਆਂ ਚਲਾਤੀਆਂ, ਪਟਾਕੇ ਚਲਾਤੇ। ਮੇਰਾ ਖਿਆਲ ਕਾਹਲ ਕੀਤੀ ਥੋੜੀ ਜਿਹੀ। ਇਹ ਨਹੀਂ ਹੈ ਇਕੱਲੇ ਨੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਦੋ ਹਜ਼ਾਰ ਦੋ 'ਚ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਅਕਾਲੀ ਦਲ, ਇਹਨਾਂ ਨੂੰ ਵੀ ਤਾਂ ਪਟਿਆਲਾ ਜੇਲ੍ਹ 'ਚ ਲੈ ਆਂਦਾ ਸੀ। ਜਿੱਦਣ ਜ਼ਮਾਨਤ ਹੋਈ, ਅਕਾਲੀ ਆਗੂ ਦੋਨਾਂ ਆਗੂਆਂ ਨੂੰ ਵਿੱਚ ਬਿਠਾਲ ਕੇ ਧੱਕਾ ਲੈ ਕੇ ਜਾ ਰਹੇ ਸੀ ਤੇ ਸੈਂਟਰਲ ਜੇਲ੍ਹ ਪਟਿਆਲਾ ਤੋਂ ਲੈ ਕੇ ਦੁਖਨਿਵਾਰਨ ਸਾਹਿਬ ਤੱਕ ਪਟਾਕਿਆਂ ਦੀਆਂ ਲੜੀਆਂ ਦੀਆਂ ਲੜੀਆਂ ਵਿਛਾਤੀਆਂ ਸੀ। ਹੁਣ ਇਹ ਕੇਜਰੀਵਾਲ ਸਾਹਿਬ ਤੇ ਸਵਾਲ ਚੁੱਕਦੇ ਆ। ਇੱਥੇ ਜਿਹੜਾ ਵੀ ਇਹਨਾਂ ਨੇ ਕਿਹਾ ਸੀ ਕਿ ਦੇਖੋ ਅਦਾਲਤ ਨੇ ਰਾਹਤ ਦੇਤੀ, ਈਡੀ ਨੂੰ ਰਾਹ ਆ ਹਾਈ ਕੋਰਟ ਜਾਣ ਦਾ, ਜੇ ਕੱਲ੍ਹ ਨੂੰ ਹਾਈ ਕੋਰਟ ਦੇ ਵਿੱਚੋਂ ਰਾਹਤ ਮਿਲ ਗਈ ਉਹਨਾਂ ਨੂੰ ਸੁਪਰੀਮ ਕੋਰਟ ਜਾਣ ਦਾ ਵੀ ਰਾਹ ਆ, ਦੋਹੇ ਧਿਰਾਂ ਨੂੰ ਆ। ਸੋ ਬਿਹਤਰ ਤਰੀਕਾ ਇਹ ਹੈ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਕੰਮ ਕਰੋ ਲੋਕਾਂ ਦੇ। ਜੇ ਕੰਮ ਕਰੋਗੇ ਤਾਂ ਆਪਣੇ ਆਪ ਹਰਮਨ ਪਿਆਰੇ ਹੋ ਜਾਓਗੇ। ਇੱਥੇ ਕਈ ਕਿਸਮ ਦੀਆਂ ਨੇ, ਤਿੰਨ ਚਾਰ ਤਾਂ ਸ਼ਕਤੀ ਕੇਂਦਰ ਬਣੇ ਵੀ ਨੇ। ਆਹ ਕਹਿੰਦੇ ਜੀ ਪਾਠਕ ਸਾਹਿਬ ਆ ਗਏ, ਇਹ ਕਹਿੰਦੇ ਮੁੱਖ ਮੰਤਰੀ ਤਾਂ ਆਪਦਾ ਇੱਕ ਦਿਨ ਅੱਧਾ ਦਿਨ ਆ ਜਾਊਗਾ, ਬਾਕੀ ਕੰਮ ਕਰੂਗਾ। ਇਹਨੂੰ ਕੌਣ ਪੁੱਛੇ? ਇਹ ਕਿਸ ਕਪੈਸਿਟੀ 'ਚ ਕਹਿ ਰਿਹਾ ਹੈ? ਤੁਸੀਂ ਪਹਿਲਾਂ ਜਿਹੜਾ ਦਿੱਲੀ ਤਾਂ ਜਿੱਤ ਲਓ, ਤਿੰਨ ਵਾਰ ਤੁਹਾਡੀ ਸਰਕਾਰ ਬਣ ਗਈ, ਅਜੇ ਤੱਕ ਦਿੱਲੀ ਦੇ ਵਿੱਚ ਤੁਹਾਡਾ ਜ਼ੀਰੋ ਆਉਂਦਾ ਮੈਂਬਰ ਪਾਰਲੀਮੈਂਟ। ਤਾਂ ਤੁਹਾਡੀ ਜਿੰਨੀ ਕੁ ਸਿਆਣਪ ਆ ਪਹਿਲਾਂ ਉੱਥੇ ਲਾਓ, ਫੇਰ ਆ ਕੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਆਪਦੀਆਂ ਸਲਾਹਾਂ ਦਿਓ। ਸੋ ਕਿਵੇਂ ਕਿਵੇਂ ਕੀ ਕਰਨਾ ਇਹਨਾਂ ਪਾਰਟੀਆਂ ਦੇ ਆਪਣੇ ਤੇ ਨਿਰਭਰ ਹੈ। ਹੁਣ ਉਡੀਕ ਕਰਨੀ ਚਾਹੀਦੀ ਹੈ ਕਿ ਹਾਈ ਕੋਰਟ ਤੋਂ ਕੇਜਰੀਵਾਲ ਦੇ ਲਈ ਕੀ ਫੈਸਲਾ ਹੁੰਦਾ ਹੈ। ਕਹਿੰਦੇ ਆ ਕਿ ਉਹਦਾ ਭਾਰ ਭੂਰ ਘਟ ਗਿਆ ਤੇ ਏਮਜ ਦੇ ਡਾਕਟਰਾਂ ਨੇ ਸਲਾਹ ਦਿੱਤੀ ਆ ਕਿ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਪੂਰੀਆਂ, ਭਟੂਰੇ ਤੇ ਪਰੌਂਠੇ ਖਵਾਏ ਜਾਣ ਤਾਂ ਕਿ ਉਹ ਭਲਵਾਨ ਚੰਗਾ ਬਣ ਜੇ।
ਜੀ। ਸੋ ਦੂਜੇ ਪਾਸੇ ਜਿੱਥੇ ਪੰਜਾਬ ਦੇ ਵਿੱਚ ਭਾਜਪਾ ਲੋਕ ਸਭਾ ਦੇ ਵਿੱਚ ਕਾਫੀ ਵੋਟਾਂ ਮਿਲੀਆਂ ਨੇ ਤੇ ਜਿਹਦੇ ਚੱਲਦੇ ਭਾਜਪਾ ਹੁਣ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੀ ਹੈ ਤੇ ਉਹ ਇਕੱਲਿਆਂ ਹੀ ਚੋਣ ਲੜਨ ਲਈ ਵੀ ਤਿਆਰ ਹੈ, ਤੇ ਦੂਜੇ ਪਾਸੇ ਉਹ ਰਵਨੀਤ ਬਿੱਟੂ ਨੂੰ ਲੈ ਕੇ ਬੜਾ ਜ਼ੋਰ ਦੇ ਰਹੇ ਨੇ ਜੀ।
ਦੇਖੋ, ਸਾਰਿਆਂ ਨੂੰ ਪਤਾ ਹੈ ਇਹ ਕਦਮ ਭਾਜਪਾ ਦਾ ਕੋਈ ਪਹਿਲਾ ਨਹੀਂ। ਦੋ ਹਜ਼ਾਰ ਚੌਦਾਂ ਦੇ ਵਿੱਚ ਅੰਮ੍ਰਿਤਸਰ ਤੋਂ ਕੈਪਟਨ ਅਮਰਿੰਦਰ ਸਿੰਘ ਦੇ ਮੁਕਾਬਲੇ ਅਰੁਣ ਜੇਤਲੀ ਚੋਣ ਹਾਰ ਗਏ, ਇਹਨਾਂ ਨੇ ਉਹਨੂੰ ਵਿੱਤ ਮੰਤਰੀ ਬਣਾਤਾ। ਉੱਨੀ ਦੇ ਵਿੱਚ ਹਰਦੀਪ ਪੁਰੀ ਅੰਮ੍ਰਿਤਸਰ ਤੋਂ ਹੀ ਚੋਣ ਹਾਰ ਗਏ, ਗੁਰਜੀਤ ਔਜਲਾ ਜਿੱਤ ਗਏ, ਉਹਨਾਂ ਨੂੰ ਵੀ ਮੰਤਰੀ ਬਣਾਤਾ ਪੈਟਰੋਲੀਅਮ ਦਾ। ਹੁਣ ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚ ਅਮਿਤ ਸ਼ਾਹ ਆ ਕੇ ਕਹਿ ਕੇ ਗਏ ਕਿ ਤੁਸੀਂ ਜਿਤਾਓ, ਮੈਂ ਵੱਡਾ ਬੰਦਾ ਬਣਾਵਾਂਗਾ, ਉਹ ਵੀ ਹਾਰ ਗਏ ਤੇ ਉਹਨਾਂ ਨੂੰ ਵੀ ਫੂਡ ਪ੍ਰੋਸੈਸਿੰਗ ਦੇ ਨਾਲ ਨਾਲ ਰੇਲ ਮੰਤਰਾਲਾ ਵੀ ਦੇਤਾ। ਅਕਾਲੀਆਂ ਨੂੰ ਦਿਖਾਤਾ ਕਿ ਤੁਹਾਡੇ ਕੋਲ ਤਾਂ ਇੱਕ ਫੂਡ ਮੰਤਰਾਲਾ ਹੁੰਦਾ ਸੀ ਫੂਡ ਪ੍ਰੋਸੈਸਿੰਗ ਦਾ, ਅਸੀਂ ਇਹਨੂੰ ਵੱਡਾ ਬੰਦਾ ਬਣਾਇਆ ਹੈ। ਇਹ ਗੱਲ ਜਿਉਂਦੀ ਤਿਉਂ ਹੈ। ਇੱਥੇ ਇਸ ਵਾਰ ਉਹਨਾਂ ਨੇ ਆਪਣਾ ਵੋਟ ਬੈਂਕ ਵਧਾ ਲਿਆ, ਭਾਵੇਂ ਜਿੱਤ ਨਹੀਂ ਸਕੇ। ਉਹਨਾਂ ਨੇ ਅਕਾਲੀ ਦਲ ਦੀਆਂ ਤਾਂ ਦਸ ਜ਼ਮਾਨਤਾਂ ਜ਼ਬਤ ਹੋ ਗਈਆਂ। ਅਕਾਲੀ ਦਲ ਦਾ ਬਾਈ ਨਾਲੋਂ ਵੋਟ ਪਰਸੈਂਟ ਘਟ ਕੇ ਸਾਢੇ ਕੁ ਤੇਰਾਂ ਪਰਸੈਂਟ ਰਹਿ ਗਿਆ, ਜਦੋਂ ਕਿ ਭਾਜਪਾ ਅਠਾਰਾਂ ਪਰਸੈਂਟ ਤੇ ਆ ਗਈ। ਅਠਾਈ ਸੀਟਾਂ ਤੇ ਪਤਾ ਲੱਗਿਆ ਕਿ ਉਹ ਇੱਕ ਨੰਬਰ ਤੇ ਵੀ ਹੈ ਤੇ ਅਕਾਲੀ ਦਲ ਦੂਜੇ ਤੇ। ਕੋਈ ਸਮਾਂ ਹੁੰਦਾ ਸੀ ਅਕਾਲੀ ਦਲ ਪਹਿਲਾ ਜਾਂ ਦੂਜੇ ਖੇਡਦੇ ਸੀ, ਕਿਉਂਕਿ ਕਾਂਗਰਸ ਤੇ ਸਿੱਧਮ ਸਿੱਧੇ ਹੁੰਦੇ ਸੀ। ਕਈਆਂ ਤੇ ਤੀਜੇ ਤੇ, ਕਈਆਂ ਤੇ ਚੌਥੇ ਤੇ, ਤੇ ਕਈਆਂ ਤੇ ਪੰਜਵੇਂ ਤੇ। ਉਹ ਸੀਟ ਜਿੱਥੇ ਇਹਨਾਂ ਨੇ ਹਾਰ ਦੇ ਕਾਰਨਾਂ ਦਾ ਪਤਾ ਲਾਉਣ ਲਈ ਉਹਨਾਂ ਦੀ ਅਗਵਾਈ, ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਈ ਸੀ ਕਿ ਤੁਸੀਂ ਪਤਾ ਕਰਕੇ ਆਓ। ਸੋ ਮੈਂ ਮਹਿਸੂਸ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਹੋਰ ਸੁਧਾਰ ਕਰਨਾ ਚਾਹੀਦਾ ਤੇ ਭਾਰਤੀ ਜਨਤਾ ਪਾਰਟੀ ਜਿਸ ਤਰੀਕੇ ਦੇ ਨਾਲ ਪੰਜਾਬ ਵਿੱਚ ਪੈਰ ਪਸਾਰ ਰਹੀ ਹੈ, ਰਵਨੀਤ ਬਿੱਟੂ ਉਸੇ ਚੀਜ਼ ਦਾ ਹਿੱਸਾ ਹੈ। ਨਹੀਂ ਤਾਂ ਇਹ ਚਾਰ ਵਾਰੀਆਂ ਦੀ ਐਮਪੀ ਬੀਬੀ ਪ੍ਰਨੀਤ ਕੌਰ ਨੂੰ ਵੀ ਲਿਆ ਸਕਦੇ ਸੀ, ਜਿਹੜੇ ਮੰਤਰੀ ਵੀ ਰਹੇ ਨੇ, ਪਰ ਨਹੀਂ, ਉਹਦੀ ਥਾਂ ਦੇ ਉੱਤੇ ਇਹਨਾਂ ਨੇ ਨੌਜਵਾਨ ਦੇ ਉੱਤੇ ਦਾਅ ਖੇਡਿਆ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣੇ ਤੌਰ ਦੇ ਉੱਤੇ ਅਗਲੀਆਂ ਚੋਣਾਂ ਸਤਾਈ ਦੀਆਂ ਜਾਏਗੀ। ਕਿੰਨੀ ਕੁ ਸਫਲਤਾ ਮਿਲਦੀ ਹੈ, ਮੌਕਾ ਦੱਸੇਗਾ।
ਜੀ। ਸੋ ਦੂਜੇ ਪਾਸੇ ਨੈਟ ਦਾ ਪੇਪਰ ਲੀਕ ਹੋ ਗਿਆ ਸੀ, ਜਿਹਦੇ ਚੱਲਦੇ ਵਿਰੋਧੀ ਲਗਾਤਾਰ ਕੇਂਦਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਉਹਨਾਂ ਵੱਲੋਂ ਲਗਾਤਾਰ ਧਰਨੇ ਮੁਜ਼ਾਹਰੇ ਕੀਤੇ ਗਏ ਜੀ।
ਹੁਣ ਤਾਂ ਜਿਹੜਾ ਉਹ ਏਜੰਸੀ ਹੈ ਜਿਹੜੀ ਪੇਪਰ ਲੈਂਦੀ ਹੈ, ਨੈਸ਼ਨਲ ਟੈਸਟਿੰਗ ਏਜੰਸੀ, ਉਹਦਾ ਡਾਇਰੈਕਟਰ ਜਨਰਲ ਸੁਬੋਧ ਸਿੰਘ ਵੀ ਹਟਾਤਾ, ਲੋਕ ਪ੍ਰੈਸ਼ਰ ਵਿੱਚ ਹਟਾਉਣਾ ਪਿਆ। ਜਦੋਂ ਪਹਿਲੀ ਵਾਰ ਪੇਪਰ ਲੀਕ ਹੋਇਆ ਸੀ, ਜੇ ਮਿਸਾਲੀ ਸਜ਼ਾ ਉਦੋਂ ਦਿੱਤੀ ਹੁੰਦੀ, ਅੱਜ ਇਹ ਨੌਬਤ ਨਾ ਆਉਂਦੀ। ਤੁਸੀਂ ਉਦੋਂ ਦੇਖਦੇ ਰਹੇ ਤੇ ਕਹਿੰਦੇ ਆ ਕਿ ਇਕਤਾਲੀ ਤੋਂ ਵੱਧ ਵਾਰ ਇਹ ਪੇਪਰ ਜਿਹੜਾ ਹੈ ਉਹ ਲੀਕ ਹੋ ਗਿਆ, ਇਕਤਾਲੀ ਤੋਂ ਵੱਧ ਵਾਰ, ਤੇ ਕੀਤਾ ਕੀ? ਕੱਖ ਨਹੀਂ। ਹੁਣ ਦੇਤੀ, ਦੋ ਮਹੀਨਿਆਂ ਦੇ ਵਿੱਚ ਰਿਪੋਰਟ ਦੇਣਗੇ, ਪਤਾ ਨਹੀਂ ਉਦੋਂ ਤੱਕ ਕੀ ਹੋਣਾ ਕੀ ਨਹੀਂ ਹੋਣਾ। ਸੋ ਇਹ ਪੇਪਰ ਜਿਹੜਾ ਲੀਕ ਹੋਇਆ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੈ। ਇਹ ਖਿਲਵਾੜ ਬਹੁਤ ਗਲਤ ਹੈ। ਜਿਹੜੇ ਬੱਚੇ ਬਹੁਤ ਮਿਹਨਤ ਨਾਲ ਇੱਥੋਂ ਤੱਕ ਜਾਂਦੇ ਹੈ, ਸਮਰੱਥਾ ਵੀ ਨਹੀਂ, ਪਰ ਇੱਥੇ ਸਾਰੇ ਦਾ ਸਾਰਾ ਸਿਸਟਮ ਸਰਮਾਏਦਾਰੀ ਦੇ ਹੱਥਾਂ ਦੇ ਵਿੱਚ ਜਾ ਰਿਹਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਗਲਤ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਜਿੱਥੇ ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਪੂਰੀ ਜ਼ੋਰਾਂ ਦੇ ਉੱਤੇ ਹੈ ਤੇ ਦੂਜੇ ਪਾਸੇ ਬਿਜਲੀ ਦੀ ਮੰਗ ਹੈ ਢਿੱਲੋਂ ਸਾਹਿਬ, ਉਹ ਵੀ ਬਹੁਤ ਜ਼ਿਆਦਾ ਵੱਧ ਗਈ ਹੈ ਜੀ।
ਦੇਖੋ, ਜਦੋਂ ਸਰਕਾਰਾਂ ਲੋਕ ਹਿੱਤ ਵਿੱਚ ਪੈਸਾ ਫੈਸਲੇ ਨਾ ਲੈਣ, ਅਦਾਰਿਆਂ ਨੂੰ ਖੁਦ ਹੀ ਡੋਬਣ ਤੇ ਆ ਜਾਵੇ। ਪਹਿਲਾਂ ਛਿਆਨਵੇਂ ਬੀਬੀ ਭੱਠਲ ਨੇ ਸੱਤ ਏਕੜ ਦੀ ਕੀਤੀ, ਸਤਾਨਵੇਂ ਚ ਬਾਦਲ ਸਾਹਿਬ ਆ ਗਏ, ਉਹਨਾਂ ਨੇ ਸਾਰਿਆਂ ਦੀ ਬਿਜਲੀ ਮਾਫ ਕਰਤੀ। ਕਰ ਦਿਓ ਤੁਸੀਂ, ਸਰਕਾਰ ਵਾਲੇ ਪਾਸੋਂ ਬਿਜਲੀ ਬੋਰਡ ਨੂੰ ਪੈਸੇ ਦਿਓ। ਤੁਸੀਂ ਮਾਫ ਦੀ ਥਾਂ ਤੇ ਭਾਵੇਂ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਹੋਰ ਦੇ ਦਿਓ ਨਾਲ। ਇਹ ਤੁਹਾਡੀ ਸਰਕਾਰ ਆ, ਤੁਸੀਂ ਦੇਖਣਾ ਸਰਮਾਇਆ ਕਿੱਥੋਂ ਆਉਣਾ ਹੈ। ਤੇ ਜੇ ਸਾਰਾ ਕੁਝ ਅਸੀਂ ਕਰਜ਼ਾ ਲੈਣਾ ਹੈ, ਕਰਜ਼ਾ ਤਾਂ ਐਂ ਕਰਦੇ ਆ ਜਿਵੇਂ ਬਸ ਕਦੇ ਭਰਨਾ ਨਹੀਂ ਹੁੰਦਾ, ਜੋ ਆ ਗਿਆ ਤਾਂ ਆਪਣਾ। ਅੱਜ ਰਾਜ ਦਾ ਹਰੇਕ ਬੰਦੇ ਦਾ ਬਾਲ-ਬਾਲ ਕਰਜ਼ਈ ਹੋ ਗਿਆ। ਇਹ ਕਾਫੀ ਮਾੜਾ ਕੰਮ ਹੈ। ਕਿਰਪਾ ਕਰੋ, ਪੰਜਾਬ ਨੂੰ ਤਰਸ ਕਰੋ ਥੋੜਾ ਜਿਹਾ। ਬਿਜਲੀ ਦੀ ਮੰਗ ਸੋਲਾਂ ਹਜ਼ਾਰ ਮੈਗਾਵਾਟ ਨੂੰ ਪਾਰ ਕਰ ਗਈ, ਸਰਦੀਆਂ ਦੇ ਵਿੱਚ ਵੀ ਨੌ ਹਜ਼ਾਰ ਪਾਰ ਕਰਨ ਲੱਗ ਗਈ, ਤਿੰਨ ਲੱਖ ਮੀਟਰ ਨਵਾਂ ਲੱਗ ਗਿਆ ਇੱਕ ਸਾਲ 'ਚ। ਇੰਨੇ ਘਰ ਤਾਂ ਨਹੀਂ ਨਵੇਂ ਪਏ।
ਤੁਸੀਂ ਕਰਦੇ ਕੀ ਪਏ ਹੋ, ਸੋਚਦੇ ਕੀ ਪਏ ਹੋ? ਜੇ ਇਹੋ ਹਾਲ ਰਿਹਾ, ਅਗਲੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇੱਥੇ ਬਹੁਤ ਨੁਕਸਾਨ ਵਾਲਾ ਹੋ ਜਾਏਗਾ। ਪਾਣੀ ਇੱਕ ਸੌ ਨੌ ਜ਼ੋਨ ਇੱਕ ਸੌ ਅਠੱਤੀ ਚੋਂ ਡਾਰਕ ਜ਼ੋਨ, ਕਾਲੇ ਖੇਤਰ ਐਲਾਨ ਤੇ ਹੈ, ਤੇ ਜੇ ਇਹੀ ਹਾਲ ਰਿਹਾ ਤਾਂ ਇਸ ਤੋਂ ਵੀ ਥੱਲੇ ਜਾਵਾਂਗੇ। ਤੁਸੀਂ ਖੁਦ ਪਾਬੰਦੀ ਲਾਈ ਪੂਸਾ ਇੱਕ ਸੌ ਚੁਤਾਲੀ ਤੇ, ਜਿਹੜੀ ਡੇਢ ਸੌ ਦਿਨ ਚ ਪੱਕਦੀ ਹੈ, ਪੀ ਆਰ ਇੱਕ ਸੌ ਛੱਬੀ ਜਿਹੜੀ ਨੱਬੇ ਦਿਨ ਲੈਂਦੀ ਹੈ ਯੂਨੀਵਰਸਿਟੀ ਦੇ ਮੁਤਾਬਕ, ਉਹਦੇ ਵੱਲ ਤੁਹਾਡਾ ਧਿਆਨ ਕੋਈ ਨਹੀਂ। ਸੋ ਮੈਂ ਮਹਿਸੂਸ ਕਰਦਾ ਕਿ ਤੁਸੀਂ ਇਹ ਚੀਜ਼ਾਂ ਜਿਹੜੀਆਂ ਨੇ ਇਹਦੇ ਤੇ ਵਿਚਾਰ ਕਰੋ, ਪੰਜਾਬ ਕਿਵੇਂ ਬਚਣਾ ਹੈ। ਪਾਣੀ ਦਾ ਮਸਲਾ ਉੱਠ ਖੜਿਆ, ਸ਼ੁਕਰ ਹੈ ਕੱਲ ਰਾਜੇਵਾਲ ਸਾਹਿਬ ਹੋਰਾਂ ਨੇ ਇੱਕ ਚੰਡੀਗੜ੍ਹ ਦੇ ਵਿੱਚ ਸੈਮੀਨਾਰ ਕੀਤਾ, ਜਿਹਦੇ ਵਿੱਚ ਮਾਹਰਾਂ ਦੇ ਨਾਲ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਕਿ ਕਿਵੇਂ ਪਾਣੀ ਬਚਾਇਆ ਜਾਵੇ। ਸਾਰੀਆਂ ਕਿਸਾਨ ਜਥੇਬੰਦੀਆਂ ਇਸ ਪਾਸੇ ਵੱਲ ਆਓ, ਦੂਜੀਆਂ ਫਸਲਾਂ ਸਰਕਾਰ ਦੀ ਕੋਈ ਨੀਤੀ ਲਿਆਓ। ਸਵਾ ਦੋ ਸਾਲ ਲੰਘ ਗਏ, ਅੱਜ ਤੱਕ ਇਹਨਾਂ ਦੀ ਖੇਤੀ ਨੀਤੀ ਆਈ ਨਹੀਂ, ਜਿਹੜੀ ਪਿਛਲੇ ਸਾਲ ਇਕੱਤੀ ਮਾਰਚ ਨੂੰ ਆਉਣੀ ਸੀ, ਸਵਾ ਸਾਲ ਹੋਰ ਲੰਘ ਗਿਆ। ਪਰ ਅਫਸੋਸ ਅਜੇ ਤੱਕ ਸਾਡੀ ਖੇਤੀ ਨੀਤੀ ਨਾ ਭਾਰਤ ਸਰਕਾਰ ਦੀ ਆਈ ਹੈ ਤੇ ਨਾ ਪੰਜਾਬ ਦੀ ਸਰਕਾਰ ਦੀ ਆਈ ਹੈ।
ਜੀ। ਸੋ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ।
ਸੋ ਪ੍ਰੋਗਰਾਮ ਹਫ਼ਤਾਵਾਰੀ ਖਬਰ ਤੋੜ ਲੈ ਕੇ ਅਗਲੇ ਹਫ਼ਤੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।